ਉਹ ਕਿਵੇਂ ਆ ਤੂੰ? ਗੱਲ ਗੁੱਲ ਨੀ ਸੁਣਦਾ ਯਾਰ ਕੋਈ। ਤੇਰੀ ਸਕੀਮ ਕੀ ਤੇਰੀ, ਹੈਂ? ਉਹ ਡੱਪਲਾ ਜਿਹਾ ਆ ਵੇਖ, ਆ ਮੂੰਹ ਬਿੱਲਾ ਬੈਠਾ ਤੇਰੇ ਕੋਲੇ। ਇੰਨੀ ਨੀਂਦ ਆਈ ਜਾਂਦੀ ਆ, ਹੈਂ? ਚੰਗਾ, ਸੌਂ ਜਾ। ਲਓ ਜੀ, ਬਲੂੰਗੜਾ ਸਾਡਾ ਇਹਦੀ ਸੈਟਿੰਗ ਕਰੀ ਜਾਂਦਾ, ਖੁਰਕ ਖਰਕ ਕਰਕੇ ਹੁਣ ਸਵਾਈ ਜਾਂਦਾ ਜਵਾਕ ਨੂੰ। ਬਹੁਤ ਗੰਦੇ ਆ, ਸਾਰੀ ਦਿਹਾੜੀ ਇਹ ਬਸ ਸ਼ਰਾਰਤਾਂ ਦੇ ਰਹਿੰਦੇ ਨੇ ਇੱਕ ਦੂਜੇ ਨਾਲ। ਇਹ ਹੁਣ ਭਲੇ ਮਾਨਸ ਨੂੰ ਕਿਵੇਂ ਨੀਂਦ ਆਈ ਜਾਂਦੀ ਹੈਂ? ਤੇ ਦਿਨੇ ਖੰਘਣ ਨਹੀਂ ਦਿੰਦਾ ਕਿਸੇ ਨੂੰ, ਤੇ ਹੁਣ ਇਸ ਵੇਲੇ ਕਿਵੇਂ ਜੀਭਾਂ ਬਾਹਰ ਕੱਢਦਾ ਹੈ।